ਇੱਕ ਉਰਦੂ ਦੇ ਸ਼ਾਇਰ ਹੋਏ ਨੇ ਮਿਰਜ਼ਾ ਗਾਲਿਬ, ਬੜਾ ਸੋਹਣਾ ਲਿਖਦੇ ਨੇ। ਕਹਿੰਦੇ ਜਿਨ੍ਹਾਂ ਦੀ ਗੁਰੂ ਨਾਲ ਪ੍ਰੀਤ ਬਣ ਜਾਂਦੀ ਹੈ ਨਾ, ਖੁਦਾ ਦੇ ਨਾਲ ਪ੍ਰੀਤ ਬਣ ਜਾਂਦੀ ਹੈ, ਉਹ ਪਤਾ ਕੀ ਕਰਦੇ ਨੇ? ਗੁਰੂ ਤੋਂ ਬਿਨਾਂ ਰਹਿ ਨਹੀਂ ਸਕਦੇ। ਤੇ ਮਿਰਜ਼ਾ ਗਾਲਿਬ ਜੀ ਲਿਖਦੇ ਨੇ, ਮੇਰੇ ਟੂਟੇ ਹੋਏ ਪਾਏ ਤਲਬ ਕਾ ਮੁਝ ਪੇ ਅਹਿਸਾਂ ਹੈ। ਪੈਰ ਟੁੱਟ ਗਿਆ ਤੇ ਉਸ ਟੁੱਟੇ ਹੋਏ ਪੈਰ ਦਾ ਸ਼ੁਕਰਾਨਾ ਪਿਆ ਕਰਦਾ ਹੈ। ਹੈਰਾਨਗੀ ਦੇਖੋ ਪਿਆਰਿਓ, ਕਿਸੇ ਦਾ ਪੈਰ ਟੁੱਟ ਜਾਵੇ ਔਰ ਸ਼ੁਕਰਾਨਾ, ਅਹਿਸਾਨ। ਕਹਿੰਦਾ ਮੇਰਾ ਜਿਹੜਾ ਪੈਰ ਟੁੱਟ ਗਿਆ ਹੈ ਨਾ, ਇਸ ਟੁੱਟੇ ਹੋਏ ਪੈਰ ਦਾ ਮੇਰੇ ਤੇ ਬੜਾ ਅਹਿਸਾਨ ਹੈ, ਬੜਾ ਸ਼ੁਕਰਾਨਾ ਹੈ ਕਿ ਮੇਰਾ ਪੈਰ ਟੁੱਟ ਗਿਆ। ਚੰਗੀ ਗੱਲ ਹੈ, ਹੈਰਾਨਗੀ ਹੈ ਕਿਸੇ ਦਾ ਪੈਰ ਟੁੱਟ ਜਾਵੇ ਔਰ ਸ਼ੁਕਰਾਨਾ ਕਰੇ। ਕਹਿੰਦਾ ਮੇਰੇ ਟੂਟੇ ਹੁਏ ਪਾਏ ਤਲਬ ਕਾ ਮੁਝ ਪੇ ਐਹਸਾਂ ਹੈ, ਤੁਮਹਾਰੇ ਦਰ ਸੇ ਅਬ ਉੱਠ ਕਰ ਕਹੀਂ ਜਾਇਆ ਨਹੀਂ ਜਾਤਾ। ਕਹਿੰਦੇ ਖੁਦਾ ਤੁਹਾਡੇ ਦਰ ਜੋਗਾ ਰਹਿ ਗਿਆ, ਹੁਣ ਕਿੱਥੇ ਜਾਣ ਜੋਗਾ ਨਹੀਂ ਰਿਹਾ। ਮੇਰਾ ਪੈਰ ਟੁੱਟ ਗਿਆ, ਸ਼ੁਕਰਾਨਾ ਹੈ ਗੁਰੂ ਜੀ ਤੁਹਾਡਾ। ਮੈਂ ਆਪਣੇ ਪੈਰ ਦਾ ਵੀ ਸ਼ੁਕਰਾਨਾ ਕਰਦਾ, ਮੈਂ ਆਪਣੇ ਖੁਦਾ ਦਾ ਵੀ ਸ਼ੁਕਰਾਨਾ ਕਰਦਾ। ਮੇਰੇ ਟੂਟੇ ਹੁਏ ਪਾਏ ਤਲਬ ਕਾ ਮੁਝ ਪੇ ਐਹਸਾਂ ਹੈ, ਤੁਮਹਾਰੇ ਦਰ ਸੇ ਅਬ ਉੱਠ ਕਰ ਕਹੀਂ ਜਾਇਆ ਨਹੀਂ ਜਾਤਾ। ਮੁਹੱਬਤ ਅਸਲ ਮੇਂ ਵੋ ਰਾਜ ਹਕੀਕਤ ਹੈ, ਸਮਝ ਮੇਂ ਆ ਗਿਆ ਫਿਰ ਵੀ ਸਮਝਾਇਆ ਨਹੀਂ ਜਾਤਾ। ਕਹਿੰਦੇ ਖੁਦਾ ਗੱਲ ਤੁਹਾਡੀ ਸਾਰੀ ਸਮਝ ਵਿੱਚ ਆ ਗਈ, ਸਭ ਕੁਝ ਸਮਝ ਵਿੱਚ ਆ ਗਿਆ। ਕਬੀਰ ਜੀ ਕਹਿੰਦੇ ਮਹਾਰਾਜ ਸਭ ਕੁਝ ਸਮਝ ਵਿੱਚ ਆ ਗਿਆ। ਭਾਈ ਦਇਆ ਸਿੰਘ ਜੀ ਕਹਿੰਦੇ ਮਹਾਰਾਜ ਸਮਝ ਵਿੱਚ ਸਭ ਕੁਝ ਆ ਗਿਆ, ਸਮਝਾ ਨਹੀਂ ਸਕਦਾ ਬਸ। ਤੇ ਕਬੀਰ ਜੀ ਕਹਿੰਦੇ ਖੁਦਾ ਤੁਹਾਡੀ ਸਾਰੀ ਗੱਲ ਸਮਝ ਵਿੱਚ ਆ ਗਈ ਏ, ਪਰ ਕੀ ਕਰਾਂ ਸਮਝਾ ਨਹੀਂ ਸਕਦਾ, ਗੂੰਗਾ ਹਾਂ ਬੋਲਾ ਹਾਂ। ਕੀ ਕਹਿੰਦੇ ਕਬੀਰ ਜੀ ਕਹਿ ਰਹੇ ਨੇ, ਗੂੰਗਾ ਹੁਆ ਬਾਵਰਾ ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਪਿਆ ਮਾਰਿਆ ਸਤਿਗੁਰ ਬਾਣ। ਕਹਿੰਦੇ ਜਦੋਂ ਤੋਂ ਗੁਰੂ ਦੀ ਬਾਣੀ ਦਾ ਬਾਣ ਮੇਰੇ ਹਿਰਦੇ ਨੂੰ ਲੱਗਿਆ ਹੈ ਨਾ, ਉਸੀ ਵੇਲੇ ਗੂੰਗਾ ਹੋ ਗਿਆ, ਉਸੀ ਵੇਲੇ ਬੋਲਾ ਹੋ ਗਿਆ।
ਕਹਿੰਦੇ ਜਦੋਂ ਤੋਂ ਗੁਰੂ ਦੀ ਬਾਣੀ ਦਾ ਬਾਣ, ਹੁਣ ਗੁਰੂ ਦੀ ਬਾਣੀ ਦਾ ਬਾਣ ਕਦੋਂ ਲੱਗਦਾ ਹੈ? ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ, ਜਿਹੜੇ ਪ੍ਰੇਮ ਕਰਦੇ ਨੇ ਉਹਨਾਂ ਨੂੰ ਲੱਗਦਾ ਹੈ। ਤੇ ਕਬੀਰ ਜੀ ਕਹਿੰਦੇ ਮਹਾਰਾਜ ਇਹ ਪਾਉ ਤੇ ਪਿੰਗਲ ਪਿਆ ਮਾਰਿਆ ਸਤਿਗੁਰ ਬਾਣ, ਐਸਾ ਬਾਣ ਮੇਰੇ ਹਿਰਦੇ ਨੂੰ ਲੱਗਿਆ ਹੈ, ਗੂੰਗਾ ਹੋ ਗਿਆ, ਬੋਲਾ ਹੋ ਗਿਆ, ਨਾ ਬੋਲ ਸਕਦਾ, ਨਾ ਸੁਣ ਸਕਦਾ, ਨਾ ਸਮਝਾ ਸਕਦਾ। ਸਾਰਾ ਬਨਾਰਸ ਕਹਿ ਰਿਹਾ ਕਬੀਰ ਪਾਗਲ ਹੈ, ਪਰ ਪੂਰੇ ਬਨਾਰਸ ਨੂੰ ਕੌਣ ਦੱਸੇ ਕਬੀਰ ਸਿਆਣਾ ਹੈ, ਸਾਰਾ ਬਨਾਰਸ ਪਾਗਲ ਹੈ। ਕਿਉਂਕਿ ਜਿਨ੍ਹਾਂ ਦੀ ਪ੍ਰੀਤ ਗੁਰੂ ਨਾਲ ਜੁੜ ਜਾਂਦੀ ਹੈ ਨਾ, ਫਿਰ ਉਹਨਾਂ ਨੂੰ ਕੁਝ ਚੰਗਾ ਨਹੀਂ ਲੱਗਦਾ। ਉਹਨਾਂ ਨੂੰ ਇੱਕੋ ਹੀ ਗੱਲ ਲੱਗਦੀ ਹੈ, ਖੁਦਾ, ਪਰਮਾਤਮਾ, ਵਾਹਿਗੁਰੂ, ਰਾਮ। ਤੇ ਸਾਰਿਆਂ ਦੇ ਅੰਦਰ ਬੋਲ ਰਿਹਾ, ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ। ਤੇ ਕਿੰਨੇ ਰੂਪ ਨੇ ਮੇਰੇ ਮਾਲਕ ਦੇ? ਇੱਕ ਰੂਪ ਨਹੀਂ ਹੈ, ਅਨੇਕ। ਅਨੇਕਾਂ ਦੇ ਵਿੱਚੋਂ ਵੀ ਇੱਕ ਨੂੰ ਵੇਖਣਾ ਬਹੁਤ ਔਖਾ ਹੈ, ਤੇ ਇੱਕ ਦੇ ਵਿੱਚ ਅਨੇਕਾਂ ਨੂੰ ਵੇਖਣਾ ਬਹੁਤ ਔਖਾ ਹੈ। ਏਕਤਾ ਅਨੇਕਤਾ ਨੂੰ ਜਨਮ ਦਿੰਦੀ ਏ, ਅਨੇਕਤਾ ਏਕਤਾ ਤੋਂ ਪੈਦਾ ਹੁੰਦੀ ਹੈ। ਕਹਿੰਦੇ ਮੇਰੇ टूटे हुए पाए तलब का मुझ पे एहसां है, तुम्हारे दर से उठकर अब कहीं जाया नहीं जाता। मोहब्बत असल में वो राज हकीकत है, समझ में आ गया फिर भी समझाया नहीं जाता। ਇੱਕ ਕੀਮਤੀ ਗੱਲ ਕਰਦਾ ਹੈ, मोहब्बत के लिए कुछ खास दिल मखसूस होते हैं। ਹਰ ਦਿਲ ਦੇ ਵਿੱਚ ਨਾ ਰੱਬੀ ਪਿਆਰ ਪੈਦਾ ਨਹੀਂ ਹੁੰਦਾ। ਭਾਈ ਦਇਆ ਸਿੰਘ ਜੀ ਦੇ ਅੰਦਰ ਪੈਦਾ ਹੋਇਆ ਸੀ, ਤਾਂ ਹੀ ਅਸੀਂ ਹਜ਼ਾਰ ਦੇ ਵਿੱਚੋਂ ਇਕੱਲੇ ਖੜੇ ਹੋਏ ਸੀ। ਪਿਆਰਿਓ, ਬੇਨਤੀ ਹੈ 5 ਮਿੰਟ ਲਈ ਚੁੱਪ ਹੋ ਜਾਓ, ਉਸ ਤੋਂ ਬਾਅਦ ਸਮਾਪਤੀ ਵੱਲ ਤੁਰਦੇ ਹਾਂ। ਸਮਾਂ ਸਾਡਾ ਹੋ ਗਿਆ ਹੈ। ਮਾਵਾਂ ਨੂੰ ਵੀ ਬੇਨਤੀ ਕਰਕੇ ਤੁਰਨਾ ਹੈ। ਸਮਝ ਦੇ ਵਿੱਚ ਸਾਰੀ ਗੱਲ ਆ ਗਈ ਹੈ। ਬੀਬੀਆਂ ਨੂੰ ਬੇਨਤੀ ਹੈ ਕਿਰਪਾ ਕਰਕੇ ਸ਼ਾਂਤੀ ਬਖਸ਼ੋ, ਆਪਣੇ ਬੱਚਿਆਂ ਨੂੰ ਚੁੱਪ ਕਰਵਾਓ। ਕਹਿੰਦਾ मोहब्बत के लिए कुछ खास दिल मखसूस होते हैं। ਹੁਣ ਹਰ ਦਿਲ ਦੇ ਵਿੱਚ ਨਾ ਰੱਬੀ ਪਿਆਰ ਪੈਦਾ ਨਹੀਂ ਹੁੰਦਾ। ਜੇ ਹਰ ਦਿਲ ਦੇ ਵਿੱਚ ਰੱਬੀ ਪਿਆਰ ਪੈਦਾ ਹੋਣਾ ਨਾ, ਤੇ 80,000 ਦਾ ਦੀਵਾਨ ਸੀ, ਉਹਨਾਂ ਨੇ ਸਾਰਿਆਂ ਨੇ ਆਪਣਾ ਸੀਸ ਗੁਰੂ ਨੂੰ ਦੇਣਾ ਸੀ, ਸਾਰਿਆਂ ਨੇ, ਪਰ ਪੰਜਾਂ ਨਹੀਂ ਦਿੱਤਾ। ਕਿਉਂ? ਕਿਉਂਕਿ ਉਹਨਾਂ ਦੇ ਅੰਦਰ ਗੁਰੂ ਦੇ ਪ੍ਰਤੀ ਪਿਆਰ ਸੀ, ਗੁਰੂ ਤੇ ਭਰੋਸਾ ਸੀ।
कहते, मोहब्बत असल में वो राज हकीकत है, समझ में आ गया फिर भी समझाया नहीं जाता। मोहब्बत के लिए कुछ खास दिल मखसूस होते हैं, ये वो नगमा है जो हर साज पे गाया नहीं जाता। ਕਹਿੰਦੇ ਇਹ ਉਹ ਨਗਮਾ ਹੈ, ਇਹ ਉਹ ਗੀਤ ਹੈ, ਉਹ ਰਾਗ ਹੈ ਜਿਹੜਾ ਹਰ ਸਾਜ਼ ਦੇ ਉੱਤੇ ਗਾਇਆ ਨਹੀਂ ਜਾਂਦਾ। ਇਹਦੇ ਲਈ ਪਹਿਲਾਂ ਦਿਲ ਦੀ ਬਣਤਰ ਬਣਾਉਣੀ ਪੈਂਦੀ ਹੈ। ਬਾਰੰਬਾਰ ਬਾਰ ਪ੍ਰਭ ਜਪੀਏ, ਪੀ ਅੰਮ੍ਰਿਤ ਇਹ ਮਨ ਤਨ ਤ੍ਰਪੀਏ। ਬਾਰ ਬਾਰ ਜਪਣਾ ਪਏਗਾ। ਉਸਤਤ ਮਨ ਮੇ ਕਰ ਨਿਰੰਕਾਰ, ਕਰ ਮਨ ਮੇਰੇ ਸਤ ਬਿਓ, ਬੋਲੋ ਸਤ ਬਿਉਹਾਰ। ਨਿਰਮਲ ਰਸਨਾ ਅੰਮ੍ਰਿਤ, ਆਵਾਜ਼ ਨਹੀਂ ਆ ਰਹੀ, ਨਿਰਮਲ ਰਸਨਾ ਅੰਮ੍ਰਿਤ ਸਦਾ ਸੁਹੇਲਾ ਕਰ ਲੇਹੋ। ਤੇ ਆਪਣਾ ਜੀਵਨ ਸੁਹੇਲਾ ਕਰਨਾ ਚਾਹੁੰਦੇ ਹੋ? ਕਿਹੜੇ ਕਿਹੜੇ ਆਪਣਾ ਜੀਵਨ ਸੁਹੇਲਾ ਕਰਨਾ ਚਾਹੁੰਦੇ ਨੇ? ਹੱਥ ਖੜਾ ਕਰਕੇ ਦੱਸੋ। ਉਹਦੇ ਲਈ ਤੁਹਾਨੂੰ ਨਾਮ ਦਾ ਅੰਮ੍ਰਿਤ ਪੀਣਾ ਪਵੇਗਾ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਤੁਸੀਂ ਜੀ ਜਾਓਗੇ, ਤੁਹਾਡੀ ਮੌਤ ਕਦੇ ਨਹੀਂ ਆਵੇਗੀ। ਤੁਹਾਡੀ ਇੱਕੋ ਹੀ ਚੀਜ਼ ਹੋਵੇਗੀ, ਹੋਰ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ। ਮਹਾਰਾਜ ਤੇਰੇ ਨਾਮ ਤੋਂ ਬਿਨਾਂ ਜੀ ਨਹੀਂ ਸਕਦੇ, ਮੱਛੀ ਪਾਣੀ ਤੋਂ ਬਿਨਾਂ ਜੀ ਨਹੀਂ ਸਕਦੀ। ਗੁਰਮੁਖ ਦਾ ਹਿਰਦਾ ਇਹੋ ਜਿਹਾ ਬਣ ਜਾਵੇ, ਗੁਰੂ ਤੋਂ ਬਿਨਾਂ ਜੀ ਨਾ ਸਕੇ।